ਕਹਿੰਦੇ 100 ਫੁੱਟ 100 ਫੁੱਟ ਕਰਕੇ ਜਾਲੀ ਵੀ ਜੇ ਚੱਕ ਲਿਆਈਏ, ਕਹਿੰਦੇ ਉੱਧਰ ਦੀ ਮਨਜ਼ੂਰ ਹੋਈ, ਉੱਧਰ ਦੀ ਨਹੀਂ ਹੋਈ। ਤੇ ਜੇ ਜਈ ਪਹਿਲਾਂ ਸੰਭਾਲ ਲੈਂਦੇ, ਆਹ ਕੰਮ ਨਹੀਂ ਹੋਣਾ ਸੀ ਭਾਜੀ।
ਹੂੰ, ਮਤਲਬ ਕੀ ਲੱਗਦਾ ਪ੍ਰਸ਼ਾਸਨ ਦੀ ਅਣਗਹਿਲੀ ਹੈ ਇੱਥੇ?
ਬਾ ਉਹਨਾਂ ਦੀ ਹੋਈ ਹੈ ਜੀ।
ਹੂੰ।
ਜੇ ਉਹਨਾਂ ਨੇ ਸਾਂਭਿਆ ਹੁੰਦਾ ਤੇ ਆਹ ਕੰਮ ਹੀ ਨਾ ਹੁੰਦਾ। ਇਹ ਕੰਮ ਅਸੀਂ ਖੁਦ ਲੜੇ ਹਾਂ, ਅਸੀਂ ਖੁਦ ਜਈਆਂ ਨਾਲ, ਜਦੇ ਅਸੀਂ ਉਹਨਾਂ ਨੂੰ ਕਿਹਾ ਵਾ ਭਾਈ ਠੋਕਰ ਲਾਓ ਵੀ ਇੱਧਰ ਨੂੰ ਵੀ ਸਾਰਾ ਕੁਝ ਸੈਟਿੰਗ ਹੋ ਜਾਣਾ ਆ, ਜਦੇ ਉਹਨਾਂ ਨੇ ਕੀਤਾ ਹੀ ਨਹੀਂ, ਜਦੇ ਉਹਨਾਂ ਨੇ ਕੀਤਾ ਹੀ ਨਹੀਂ ਭਾਜੀ, ਫਿਰ ਉੱਥੇ ਕੀ ਕਰਾਂਗੇ?
ਹੂੰ। ਹੂੰ। ਲੋਕ ਕਹਿੰਦੇ ਨੇ ਵੀ ਜਿਹੜੇ ਇਸ ਦਰਿਆ 'ਚੋਂ ਰੇਤ ਚੱਕਦੇ ਸੀਗੇ ਵੀ ਉਹਨਾਂ ਦਾ ਜਿੱਥੇ ਮਕਾਨ ਵੀ ਉਹਨਾਂ ਦਾ ਇੱਥੇ ਹੈਗਾ ਸੀਗਾ ਜਾਂ ਉਹਨਾਂ ਦੇ ਜਿਹੜੇ ਖੇਤ ਨੇ ਉਹਨਾਂ 'ਚ ਪਾਣੀ ਵੜਿਆ, ਜਸ਼ਨ ਮਨਾਇਆ ਗਿਆ।
ਇਹ ਤਾਂ ਗਈ ਗੱਲ ਹੈ ਜੀ, ਲੋਕ ਕਰਦੇ ਹੀ ਇੱਦਾਂ ਜੀ, ਪਰ ਹੁਣ ਜਿਹਦੀ ਯਾਰੀ ਆ ਉਹਨੂੰ ਪਤਾ ਵਿਚਾਰੇ ਨੂੰ ਉਹ 'ਤੇ ਕੀ ਬੀਤਦੀ ਆ।
ਹੂੰ। ਹੂੰ। ਬਿਲਕੁਲ।
ਚਾਹੇ ਅਗਲੇ ਨੇ ਜਿੱਦਾਂ ਮਰਜ਼ੀ ਬਣਾਈ ਚਾਹੇ ਨਾ ਬਣਾਈ, ਠੀਕ ਹੈ ਜੀ, ਪਰ ਅਗਲੇ ਦੀ ਜ਼ਮੀਨ ਤਾਂ ਜ਼ਮੀਨ ਵੱਜਦੀ ਹੈ।
ਹੂੰ।
ਹੁਣ ਖਵਾਜਾ ਕਿਹੜਾ ਕਿਸੇ ਨੂੰ ਪੁੱਛ ਰਿਹਾ? ਇੱਥੇ ਸਾਰਿਆਂ ਦੀਆਂ ਜਾ ਰਹੀਆਂ, ਉੱਥੋਂ ਲੈ ਕੇ ਗੜੀ ਪਿੰਡ ਤੋਂ ਲੈ ਕੇ ਠੋਕਰਾਂ ਉਹ ਦੂਜਾ ਢਾਹ ਲੱਗੀ ਹੋਈ ਆ, ਉੱਥੋਂ ਕਿਹਨਾਂ ਰੇਤਾ ਚੱਕ ਲਿਆ।
ਹੂੰ। ਬਿਲਕੁਲ।
ਠੀਕ ਹੈ ਜੀ, ਉਹ ਹੁਣ ਬੰਨ੍ਹ ਦੇ ਨਾਲ ਵਿਚਾਰੇ ਬੂਟੇ ਵੱਢ ਵੱਢ ਕੇ ਸਿੱਟਣ ਲੱਗੇ ਹੋਏ ਆ। ਠੀਕ ਹੈ ਜੀ, ਫਿਰ ਉਹ ਮੱਤੇ ਆੜੇ ਜਿਹੜਾ ਮਾਛੀਆਂ ਉੱਥੇ ਉੱਥੇ ਲੱਗੀ ਢਾਹ, ਪਿੱਛੇ ਜਿਹੜੇ ਬੰਨ੍ਹ ਟੁੱਟ ਗਏ ਉਹ ਰੇਤਾ ਚੱਕਣ ਟੁੱਟੇ ਜੀ।
ਹੂੰ।
ਜਿੱਥੋਂ ਚੱਕ ਹੋਇਆ ਉੱਥੇ ਤਾਂ ਨੁਕਸਾਨ ਨਹੀਂ ਹੋਇਆ। ਜਾਂ 2022 'ਚ ਇੱਥੋਂ ਚੱਕ ਹੋਇਆ ਸੀ, ਜੇ ਇੱਥੋਂ ਚੱਕ ਵੀ ਹੁੰਦਾ ਕੀ ਪਤਾ ਫਿਰ ਸਿੱਧਾ ਹੋ ਜਾਂਦਾ ਉੱਥੋਂ ਨੂੰ।
ਹੂੰ।